ਫਿਰੋਜ਼ਪੁਰ ਦੇ ਪਿੰਡ ਖੁੰਦਰ ਉਤਾੜ ਸ਼ੋਰਟ ਸਰਕਟ ਹੋਣ ਨਾਲ ਬੰਦ ਪਏ ਘਰ ਵਿੱਚ ਲੱਗੀ ਭਿਆਨਕ ਅੱਗ, ਗਰੀਬ ਘਰ ਦਾ ਸਮਾਨ ਸੜ ਕੇ ਹੋਇਆ ਸੁਆਹ। ਫਿਰੋਜ਼ਪੁਰ ਦੇ ਪਿੰਡ ਖੁੰਦਰ ਉਤਾੜ ਵਿਖੇ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਸ਼ਾਰਟ ਸਰਕਟ ਹੋਣ ਕਾਰਨ ਇੱਕ ਬੰਦ ਪਏ ਘਰ ਨੂੰ ਅਚਾਨਕ ਅੱਗ ਲੱਗ ਗਈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਬਾਹਰ ਗਏ ਹੋਏ ਸਨ, ਪਿੱਛੋਂ ਉਹਨਾਂ ਦੇ ਘਰ ਅਚਾਨਕ ਅੱਗ ਲੱਗ ਗਈ ਅਤੇ ਜਦੋਂ ਅੱਗ ਲੱਗੀ ਤਾਂ ਗੁਆਂਢੀਆਂ ਵੱਲੋਂ ਉਹਨਾਂ ਨੂੰ ਫੋਨ ਕਰਕੇ ਦੱਸਿਆ ਗਿਆ ਕਿ ਉਹਨਾਂ ਦੇ ਘਰ ਅੱਗ ਲੱਗ ਗਈ ਹੈ, ਜਿਸ ਦੌਰਾਨ ਉਹਨਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਸੀ। ਜਦ ਉਹ ਘਰ ਵਾਪਸ ਆਏ ਤਾਂ ਉਹਨਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਉਹਨਾਂ ਕਿਹਾ ਕਿ ਉਹਨਾਂ ਕੋਲ ਹੁਣ ਕੁਝ ਵੀ ਨਹੀਂ ਬਚਿਆ। ਉਹਨਾਂ ਦੱਸਿਆ ਕਿ ਇੱਥੋਂ ਤੱਕ ਕਿ ਤਨ ਢੱਕਣ ਲਈ ਕੱਪੜੇ ਤੱਕ ਵੀ ਸੜ ਕੇ ਸੁਆਹ ਹੋ ਗਏ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ, ਤਾਂ ਜੋ ਪੰਜਾਬ ਭਰ ਦੀਆਂ ਖਬਰਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ।
ਕੀ ਨਾਮ ਔਰ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਨਿਸ਼ਾ, ਅਸੀਂ ਖੁੰਦਰ ਉਤਾੜ ਦੇ ਰਹਿਣ ਵਾਲੇ ਹਾਂ।
ਹਾਂਜੀ।
ਤੇ ਸਾਡੇ ਕਮਰਾ ਬੰਦ ਸੀਗਾ, ਅੱਗ ਲੱਗ ਗਈ ਸ਼ੋਰਟ।
ਕਿੱਥੇ ਗਏ ਸੀ ਤੁਸੀਂ?
ਅਸੀਂ ਗਏ ਸਾਂ ਕਿਤੇ ਪ੍ਰੋਗਰਾਮ ਤੇ, ਸਾਡੇ ਗੇਟ ਬੰਦ ਸੀ, ਬੂਹਾ ਬੰਦ, ਘਰ 'ਚ ਕੋਈ ਨਹੀਂ ਸੀ ਹੈਗਾ।
ਹੂੰ ਹੂੰ ਘਰ ਦੇ ਵਿੱਚ ਕੋਈ ਨਹੀਂ ਗਏ? ਹੂੰ ਹੂੰ
ਇਸ ਕਾਰਨ ਸਾਡੇ ਅੱਗ ਲੱਗ ਚੁੱਕੀ ਹੈ ਘਰੇ, ਕੁਛ ਨਹੀਂ ਬਚਿਆ, ਸਾਰਾ ਕੁਛ ਬਰਬਾਦ ਹੋ ਗਿਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਆਂਢ ਗੁਆਂਢ ਵਾਲਿਆਂ ਨੇ ਫੋਨ ਫਾਨ ਕੀਤਾ, ਤੁਹਾਡੇ ਘਰੇ ਅੱਗ ਲੱਗ ਚੁੱਕੀ ਹੈ।
ਔਰ ਕੀ ਕੀ ਸਮਾਨ ਸੜ ਗਿਆ, ਕੀ ਕੀ ਚੁੱਕਿਆ?
ਸਾਰਾ ਕੁਛ ਹੀ ਸੜ ਗਿਆ, ਕੁਛ ਨਹੀਂ ਬਚਿਆ। ਤੁਸੀਂ ਵੇਖ ਸਕਦੇ ਹੋ ਸਾਰਾ ਕੁਛ, ਕੁਛ ਨਹੀਂ, ਸਾਡੇ ਪਾਉਣ ਵਾਲੇ ਕੱਪੜੇ ਤਿੱਕਰ ਨਹੀਂ ਬਚੇ।
ਕੋਈ ਕੱਪੜਾ ਤੇ ਅਲਮਾਰੀਆਂ 'ਚ ਕੋਈ ਸਮਾਨ?
ਉਹ ਅਲਮਾਰੀਆਂ 'ਚ ਜੋ ਵੀ ਸਾਰਾ ਕੁਛ ਸੀ, ਪੇਟੀ 'ਚ ਜੋ ਵੀ ਸੀ, ਸਭ ਕੁਛ ਸੜ ਗਿਆ।
ਹੂੰ ਹੂੰ ਤੇ ਕੋਈ ਅੰਦਰ ਨਹੀਂ ਹੈਗਾ, ਤਾਲੇ ਲੱਗੇ ਸੀ?
ਹਾਂਜੀ। ਹਾਂਜੀ, ਤਾਲੇ ਲੱਗਿਆ ਸੀ। ਕਹਿੰਦੇ ਠੀਕ ਆ ਵੀ ਅਸੀਂ ਜਿੰਨੇ ਸੀ ਹੈ ਨਹੀਂ ਤਾਂ ਹੋਰ ਵੀ ਨੁਕਸਾਨ ਹੋ ਸਕਦਾ ਸੀ।
ਅੱਗ ਕਿੰਨੀ ਕੁ ਪੈ?
ਬਹੁਤ ਜ਼ਿਆਦਾ ਭਿਆਨਕ ਸੀ ਅੱਗ, ਛੱਤ ਸਾਰੀ ਪਾੜ ਕੇ ਅੱਗ ਨਿਕਲ ਗਈ ਉੱਪਰ।
ਸ਼ੋਰਟ ਸਰਕਟ ਕਰ?
ਹਾਂਜੀ ਹਾਂਜੀ, ਸ਼ੋਰਟ ਸਰਕਟ ਕਰ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹ ਮੰਗ ਹੈ, ਸਾਨੂੰ ਸਰਕਾਰ ਤੋਂ ਕੋਈ ਸਹਾਇਤਾ ਦਿੱਤੀ ਜਾਵੇ।
ਮਦਦ ਕੀਤੀ?
ਹਾਂਜੀ, ਮਦਦ ਕੀਤੀ ਜਾਵੇ।
ਹਾਂਜੀ, ਕੀ ਕੀ ਨਾਮ ਤੁਹਾਡਾ?
ਸਾਗਰ ਨਾਮ ਜੀ।
ਸਾਗਰ, ਇਹ ਅੱਗ ਕਿੱਥੇ ਲੱਗੀ ਤੇ
ਇਹ ਪਿੰਡ ਖੁੰਦਰ ਉਤਾੜ ਦੇ ਵਿੱਚ ਅੱਗ ਲੱਗੀ ਹੈ ਜੀ।
ਕਿਸ ਤਰ੍ਹਾਂ, ਘਰ ਬੰਦ ਸੀ, ਕਿਸ ਤਰ੍ਹਾਂ?
ਘਰ ਬੰਦ ਸੀਗਾ, ਲੋਕ ਲੱਗਾ ਹੋਇਆ ਸੀਗਾ ਤੇ ਸਵੇਰ ਚਾਰ ਵਜੇ ਦੇ ਕਰੀਬ ਅੱਗ ਲੱਗੀ। ਅਸੀਂ ਦੇਖਿਆ ਜਦੋਂ ਥਾੜ ਥਾੜ ਹੋਈ, ਬਾਲੇ ਵੀ ਡਿੱਗੇ, ਅਚਾਨਕ ਬੜੇ ਭਿਆਨਕ ਤਰੀਕੇ ਨਾਲ ਅੱਗ ਲੱਗੀ।
ਹਾਂ ਹਾਂ ਕੀ ਪਰਿਵਾਰ ਕਿਤੇ ਗਿਆ ਸੀਗਾ?
ਹਾਂਜੀ, ਪਰਿਵਾਰ ਕਿਤੇ ਗਿਆ ਹੋਇਆ ਸੀਗਾ ਜੀ।
ਬੰਦ ਪਿਆ ਸੀ ਕਮਰਾ?
ਹਾਂਜੀ, ਕਮਰਾ ਬੰਦ ਸੀ, ਲੋਕ ਲੱਗਾ ਹੋਇਆ ਸੀਗਾ।
ਹੂੰ ਹੂੰ ਤੇ ਅੱਗ ਕਿੰਨੀ ਕੁ ਉੱਪਰ ਲਾਟਾਂ ਨਿਕਲ ਰਹੀਆਂ ਸੀ, ਕਿਸ ਤਰ੍ਹਾਂ ਭਿਆਨਕ ਅੱਗ ਸੀ?
ਬਹੁਤ ਜ਼ਿਆਦਾ ਲਾਟਾਂ ਨਿਕਲੀਆਂ ਜੀ, ਬਹੁਤ ਜ਼ਿਆਦਾ ਜੀ।
ਲੋਕ ਆਉਂਦੇ ਨਹੀਂ ਸੀ ਡਰਦੇ ਮਾਰੇ?
ਨਹੀਂ, ਬਿਲਕੁਲ ਨਹੀਂ ਜੀ। ਫਿਰ ਅਸੀਂ ਆਏ ਅਚਾਨਕ ਤੇ ਉਹਨੇ ਆਉਂਦਿਆਂ ਨੂੰ ਸਾਰਾ ਕੁਝ ਜਲ ਚੁੱਕਿਆ ਸੀ।
ਹੂੰ ਹੂੰ ਸਾਰਾ ਸਮਾਨ ਹੀ ਸੁਆਹ ਹੋ ਗਿਆ ਸੀ।
ਬਿਲਕੁਲ ਜੀ, ਸਾਰਾ ਸੁਆਹ, ਕੱਪੜੇ, ਅਲਮਾਰੀ।
ਤੇ ਅੱਗ ਤੇ ਕਿੱਦਾਂ ਕਾਬੂ ਪਾਇਆ ਇਹਨੂੰ?
ਅੱਗ ਤੇ ਕਾਬੂ, ਸਾਰਾ ਕੁਝ ਤਾਂ ਜਲ ਚੁੱਕਿਆ ਜੀ। ਫਿਰ ਅਸੀਂ ਬਹੁਤ ਮੁਸ਼ਕਲ ਨਾਲ ਬੁਝਾਈ ਜੀ, ਸਾਰਾ ਰਲ ਮਿਲ ਕੇ ਪਾਣੀ ਸੱਟਿਆ ਜੀ।
ਪਾਣੀ ਪਾਣੀ ਸੁੱਟਿਆ? ਅੱਛਾ। ਜੀ, ਕੀ ਨਾਮ ਤੁਹਾਡਾ ਜੀ?
ਊਸ਼ਾ ਦੇਵੀ।
ਊਸ਼ਾ, ਤੁਸੀਂ ਗੁਆਂਢੀ ਇਹਨਾਂ ਦੇ?
ਹਾਂਜੀ।
ਤੇ ਅੱਗ ਕਿਸ ਤਰ੍ਹਾਂ ਲੱਗੀ, ਕਿਵੇਂ?
ਭਿਆਨਕ ਹੀ ਲੱਗੀ।
ਕਿੰਨੀ ਕੁ ਤੇਜ਼?
ਬਹੁਤ ਤੇਜ਼ ਲੱਗੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਅਸੀਂ ਅਚਾਨਕ ਉੱਠੇ ਹਾਂ ਤੇ ਦੇਖਿਆ ਤੇ ਅੱਗ ਉੱਪਰ ਭਾਂਬੜ ਮੱਚੀ ਜਾਂਦਾ ਸੀ।
ਹੂੰ ਹੂੰ ਕੋਈ ਆਵਾਜ਼ਾਂ ਵੀ ਆਉਂਦੀਆਂ?
ਨਹੀਂ ਜੀ, ਆਵਾਜ਼ ਵੂਜ ਕੋਈ ਨਹੀਂ ਆਈ, ਭਾਂਬੜ ਹੀ ਮੱਚਦੇ ਪਏ ਸੀ।
ਵੀ ਕੋਈ ਡਿੱਗਣ ਛੱਤ ਤੇ?
ਹਾਂ, ਡਿੱਗਣ ਛੱਤ ਦੀ ਆਉਂਦੀ ਰਹੀ।
ਆਉਂਦੀ ਆਵਾਜ਼?
ਹਾਂਜੀ, ਬਹੁਤ ਜ਼ਬਰਦਸਤ। ਅਸੀਂ ਤਾਂ ਆਖਿਆ ਕੋਈ ਚੋਰ ਚੂਰ।
ਹੂੰ ਹੂੰ ਕੀ ਵੇਖਿਆ?
ਅਸੀਂ ਨਿਕਲੇ ਨਹੀਂ ਗੇ ਬਾਹਰ ਛੇਤੀ।
ਹਾਂ, ਕਿੰਨੀਆਂ ਕੁ ਲਾਟਾਂ ਸੀਗੀਆਂ?
ਬਹੁਤ ਜ਼ਿਆਦੀਆਂ।
ਬਹੁਤ ਜ਼ਿਆਦੀਆਂ?
ਹਾਂਜੀ।
ਤੇ ਪਰਿਵਾਰ ਘਰੇ ਨਹੀਂ ਹੈਗਾ ਸੀ?
ਸਮ ਇਹ ਪਰਿਵਾਰ ਨਹੀਂ ਸੀਗਾ ਘਰੇ।
ਤੇ ਕਿਸ ਤਰ੍ਹਾਂ ਇਹਨਾਂ ਨੂੰ ਫਿਰ ਦੱਸਿਆ ਤੁਸੀਂ?
ਤਾਲੇ ਲੱਗੇ ਸੀ। ਹਾਂਜੀ, ਫੋਨ ਕੀਤਾ ਜੀ।
ਹਾਂ, ਫਿਰ ਅੱਗ ਤੇ ਕਾਬੂ ਪਾਇਆ ਕਿ
ਹਾਂ ਵੀ। ਹਾਂਜੀ, ਉੱਪਰ ਕੋਠੇ ਤੇ ਚੜ੍ਹ ਕੇ ਬਾਲਟੀਆਂ ਨਾਲ ਸ- ਹਾਂਜੀ, ਸਾਰਾ ਪ- ਕਲੋਨੀ ਨੂੰ ਇਕੱਠਿਆ ਕੀਤਾ ਤੇ ਬਾਲਟੀਆਂ ਨਾਲ ਪਾਣੀ ਪਾਇਆ।
ਬੁਝਾਇਆ? ਹੂੰ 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 ਤੇ ਸਮਾਨ ਸਾਰਾ ਸੜ ਗਿਆ ਸੀ?
ਸਮਾਨ ਸਾਰਾ ਸੜ ਗਿਆ।
ਸਾਰਾ ਸੜ ਗਿਆ।
ਹਾਂਜੀ।
ਬੇਬੇ, ਕੀ ਨਾਮ, ਕਿੱਥੋਂ ਦੇ ਰਹਿਣ ਵਾਲੇ ਹੋ?
ਖੁੰਦਰ ਉਤਾੜ।
ਉਧਰ ਤੜ ਰਹਿੰਦੇ ਹੋ?
ਹਾਂਜੀ।
ਤੇ ਅੱਗ ਕਿਸ ਤਰ੍ਹਾਂ ਲੱਗੀ, ਕਿੰਨੀ ਕੁ ਜ਼ਬਰਦਸਤ ਅੱਗ ਸੀਗੀ?
ਅੱਗ ਤਾਂ ਬੇਟਾ ਬਹੁਤ ਜ਼ਿਆਦਾ ਬਾਹਲੀ।
ਘਰ ਘਰੇ ਪਰਿਵਾਰ ਹੈਗਾ ਸੀ ਜਾਂ ਨਹੀਂ ਹੈਗਾ ਸੀਗਾ?
ਨਹੀਂ। ਸਾਡਾ ਪਰਿਵਾਰ ਪ੍ਰੋਗਰਾਮ ਸੀ, ਮੈਂ ਝੂਠ ਨਹੀਂ ਮਾਰਨਾ।
ਹਾਂ ਹਾਂ
ਮੇਰੇ ਪੁੱਤ ਦੀ ਉੱਧਰ ਸੀ।
ਹਾਂ ਹਾਂ
ਸ- ਇਹ ਆ ਤਾਂ ਗਏ ਸੀ ਦੋ ਕੁ ਵਜੇ ਤੇ ਪਰ ਸਾਨੂੰ ਉੱਧਰ ਪਤਾ ਨਹੀਂ ਲੱਗਾ ਸਾਡਾ ਘਰ ਉਸ ਗਲੀ 'ਚ।
ਹੂੰ ਹੂੰ ਅੱਛਾ, ਕੱਲੀ ਸੀ ਘਰੇ।
ਮੈਂ ਇਕੱਲੀ ਸਾਂ ਘਰੇ ਤੇ ਇੱਕ ਮੇਰਾ ਕੁੜਮ ਸੀਗਾ।
ਜਦੋਂ ਆਵਾਜ਼ ਸੁਣੀ ਭੱਜੇ ਤੁਸੀਂ?
ਤੇ ਭੱਜਣਾ ਤਾਂ ਬੱਚਾ ਹੈਗਾ ਹੀ ਸੀਗਾ।
ਹੂੰ ਹੂੰ
ਫਿਰ ਮੇਰੇ ਅਗਲੀ ਬਿਰਧ ਕੀ ਕਰ ਸਕਦੀ?
ਹਾਂ ਹਾਂ ਤੇ ਅੱਗ ਦੀਆਂ ਕਿੰਨੀਆਂ ਕੁ ਲਪਟਾਂ ਨਿਕਲੀਆਂ ਸੀ?
ਉਹ ਕੋਠੇ ਉੱਚੀਆਂ।
ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ।
ਛੱਤ ਵੀ ਡਿੱਗੀ ਕਿਸ ਤਰ੍ਹਾਂ?
ਛੱਤ ਛੱਤ ਬਾਲੇ ਸਾੜ ਕੇ।
ਸਾਡੇ ਸੜ ਕੇ ਡਿੱਗੀ।
ਹਾਂ, ਥੱਲੇ ਵੀ ਕੋਈ ਇਹਨਾਂ ਚੀਜ਼ ਨਹੀਂ, ਕੋਈ ਫਰਿੱਜ ਨਹੀਂ ਰਹਿ ਗਈ ਵਿਚਾਰੇ ਦੀ, ਕੋਈ ਪੇਟੀ ਨਹੀਂ, ਕੋਈ ਬੈੱਡ ਦਾ ਤਾਂ ਨਾਂ ਨਿਸ਼ਾਨ।
ਸਾਰਾ ਸਮਾਨ ਹੀ ਸੜ ਕੇ ਸੁਆਹ ਗਿਆ।
ਐ ਸਵਾਈ ਹੋ ਗਿਆ ਬੇਟਾ।
ਹੂੰ ਹੁਣ ਕੀ ਪ੍ਰਸ਼ਾਸਨ ਕੋਈ ਮਦਦ ਕਰੇ ਇਹਨਾਂ?
ਤੇ ਮਦਦ ਤਾਂ ਬੱਚਾ ਉਹ ਤੁਸੀਂ ਕਰਨੀ ਹੈ ਮਾੜਿਆਂ ਦੀ।
ਹੂੰ ਹੂੰ
ਅਸੀਂ ਇੱਕ ਦੂਜੇ ਦਾ ਗਰੀਬ ਹੈ ਤਾਂ ਕੀ ਕਰਨ ਇੱਕ ਦੂਜੇ ਦੀ ਕਰਨ ਜੋਗੇ।
ਹੂੰ ਹੂੰ
ਇਹ ਤਾਂ ਗੌਰਮੈਂਟ ਨੇ ਕਰਨੀ ਜੋ ਕਰਨੀ। ਹਾਂ, ਪਰਿਵਾਰ ਘਰੇ ਕੋਣੀ ਸੀਗਾ।
ਘਰੇ ਕੋਈ ਨਹੀਂ।
ਹਾਂ, ਇਧਰ ਦੂਜੀ ਗੱਲ ਵੀ ਇਧਰ ਘਰ ਥੋੜੇ ਸੀ, ਆ ਕੁੜੀ ਸਾਡੀ ਇਕੱਲੀ ਸੀ, ਇਹਨੇ ਜਾ ਕੇ ਉਧਰ ਬੂਹੇ ਭੰਨੇ ਸਾਡੇ ਉਸ।
ਹੂੰ ਵੀ ਅੱਗ ਲੱਗੀ ਖੜੀ।
ਹਾਂ, ਅੱਗ ਲੱਗੀ ਉਸ ਗਲੀ 'ਚ ਇਹਨਾਂ।